ਭਾਜੀ, ਸਾਡੇ ਕੋਲ ਨਾ ਇੱਕ ਵੀਡੀਓ ਆਈ ਹੈ ਤੁਹਾਡੇ ਭੱਠੇ ਦੀਆਂ।
ਠੀਕ ਹੈ ਜੀ।
ਤੁਸੀਂ ਯਾਨੀ ਕਿ ਕੱਲ੍ਹ ਰਾਤ ਨੂੰ ਉੱਥੇ ਭੱਠੇ ਦੇ ਬੰਦੇ ਬੁਲਾ ਕੇ ਬਾਹਰੋਂ ਬੰਦੇ ਅਹ ਗਰੀਬ ਬੰਦੇ ਕਟਵਾਏ ਮਰਵਾਏ ਨੇ।
ਹਾਂ ਹਾਂ, ਮਰਵਾਤੇ ਜੀ।
ਹਾਂ, ਤੇ ਅਸੀਂ ਨਾ ਖਬਰ ਲਾਣੀ ਔਰ ਤੁਹਾਡਾ ਪੱਖ ਲੈਣਾ ਸੀ, ਤੁਸੀਂ ਵਾਕਈ ਕਟਵਾਏ ਨੇ? ਕਿਉਂ ਕਟਵਾਏ?
ਬੰਦ ਬੰਦ ਕਰੋ, ਬੰਦ ਕਰੋ, ਫੋਨ ਬੰਦ ਕਰੋ।
ਨਹੀਂ, ਤੁਸੀਂ ਪੈਸੇ ਦਿੱਤੇ ਉਹਨਾਂ ਦੇ?
ਫੋਨ ਬੰਦ ਕਰ ਦਿੰਦੇ ਨੇ, ਫੋਨ ਬੰਦ ਕਰ ਦਿੰਦੇ ਨੇ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ aone punjabi TV ਤੇ ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ। ਇਸ ਸਮੇਂ ਦੀ ਬਹੁਤ ਹੀ ਵੱਡੀ ਖਬਰ ਆ ਰਹੀ ਹੈ ਦੋਸਤੋ ਮੋਗਾ ਦੇ ਪਿੰਡ ਮਾਛੀਕੇ ਤੋਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿੱਥੇ ਇੱਕ ਐਸਐਮ ਨਾਮ ਦਾ ਭੱਠਾ ਹੈ ਮਾਛੀਕੇ ਤੇ ਬਿਲਾਸਪੁਰ ਰੋਡ ਦੇ ਉੱਪਰ, ਜਿੱਥੇ ਕਿ ਕੁਝ ਮਜ਼ਦੂਰ ਪ੍ਰਵਾਸੀ ਲੋਕ ਨੇ, ਔਰਤਾਂ ਅਤੇ ਕੁਝ ਵਿਅਕਤੀ ਜਾਂਦੇ ਨੇ ਆਪਣਾ ਹੱਕ ਲੈਣ ਦੇ ਲਈ, ਕਈ ਨਾ ਜਾ ਰਹੇ ਸੀ, ਪਰ ਜਦੋਂ ਦੋ ਦਿਨ ਪਹਿਲਾਂ ਗਏ ਤਾਂ ਉੱਥੇ ਭੱਠੇ ਮਾਲਕ ਨੇ ਆਪਣੇ ਕੁਝ ਬੰਦੇ ਬੁਲਾ ਕੇ ਉਹਨਾਂ ਵਿਅਕਤੀ ਤੇ ਕੁੱਟਮਾਰ ਕੀਤੀ। ਇੰਨਾ ਹੀ ਨਹੀਂ, ਔਰਤਾਂ ਦੇ ਕੱਪੜੇ ਫਾੜ ਦਿੱਤੇ ਗਏ। ਤੇ ਦੋਸਤੋ, ਜਦੋਂ ਇਹ ਖਬਰ ਸਾਡੇ ਕੋਲ ਆਈ ਤਾਂ ਅਸੀਂ ਸਭ ਤੋਂ ਪਹਿਲਾਂ ਭੱਠਾ ਮਾਲਕ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ ਗਈ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਭੱਠਾ ਮਾਲਕ ਦਾ ਕੀ ਕੁਝ ਕਹਿਣਾ ਇਸ ਬਾਰੇ।
ਅਹ ਸੁਰਿੰਦਰ ਜੀ ਬੋਲ ਰਹੇ ਹੋ ਐਸਐਮ ਭੱਠੇ ਵਾਲੇ?
ਹਾਂਜੀ ਹਾਂਜੀ ਹਾਂਜੀ।
ਭਾਜੀ, ਮੈਂ aone punjabi tv ਦਾ ਨਿਊਜ਼ ਐਡ ਬੋਲਦਾ ਪਟਿਆਲੇ ਤੋਂ।
ਠੀਕ ਹੈ ਜੀ।
ਭਾਜੀ, ਸਾਡੇ ਕੋਲ ਨਾ ਇੱਕ ਵੀਡੀਓ ਆਈ ਹੈ ਤੁਹਾਡੇ ਭੱਠੇ ਦੀਆਂ।
ਠੀਕ ਹੈ ਜੀ।
ਤੁਸੀਂ ਯਾਨੀ ਕਿ ਕੱਲ੍ਹ ਰਾਤ ਨੂੰ ਉੱਥੇ ਭੱਠੇ ਦੇ ਬੰਦੇ ਬੁਲਾ ਕੇ ਬਾਹਰੋਂ ਬੰਦੇ ਅਹ ਗਰੀਬ ਬੰਦੇ ਕਟਵਾਏ ਮਰਵਾਏ ਨੇ।
ਹਾਂ ਹਾਂ, ਮਰਵਾਤੇ ਜੀ।
ਹਾਂ, ਤੇ ਅਸੀਂ ਨਾ ਖਬਰ ਲਾਣੀ ਔਰ ਤੁਹਾਡਾ ਪੱਖ ਲੈਣਾ ਸੀ, ਤੁਸੀਂ ਵਾਕਈ ਕਟਵਾਏ ਨੇ? ਕਿਉਂ ਕਟਵਾਏ?
ਬੰਦ ਬੰਦ ਕਰੋ, ਬੰਦ ਕਰੋ, ਫੋਨ ਬੰਦ ਕਰੋ।
ਨਹੀਂ, ਤੁਸੀਂ ਪੈਸੇ ਦਿੱਤੇ ਉਹਨਾਂ ਦੇ?
ਫੋਨ ਬੰਦ ਕਰ ਦਿੰਦੇ ਨੇ।
ਹੈਲੋ।
ਸੋ ਦੋਸਤੋ, ਅਸੀਂ ਜਦੋਂ ਭੱਠਾ ਮਾਲਕ ਨਾਲ ਗੱਲਬਾਤ ਕੀਤੀ ਤਾਂ ਤੁਸੀਂ ਸਾਫ਼ ਤੌਰ ਤੇ ਦੇਖਿਆ ਕਿ ਉਹ ਤਾਂ ਗੱਲ ਕਰਨ ਦੇ ਮੂਡ 'ਚ ਹੀ ਨਹੀਂ। ਅਸੀਂ ਉਹਨਾਂ ਨੂੰ ਕਿਹਾ ਵੀ ਕਈ ਔਰਤਾਂ ਤੇ ਕਈ ਵਿਅਕਤੀ ਜ਼ਖਮੀ ਹੋਏ ਨੇ, ਉਹ ਮੰਨਦੇ ਨਹੀਂ, ਉਹ ਸਿੱਧਾ ਹੀ ਕਹਿ ਰਹੇ ਨੇ ਫੋਨ ਕੱਟ, ਫੋਨ ਕੱਟ। ਯਾਨੀ ਕਿ ਉਹ ਉਹਨਾਂ ਨੇ ਸਾਡੇ ਇੱਕ ਅਸੀਂ ਮੀਡੀਆ ਅਦਾਰਾ ਹੋ ਕੇ ਗਰੀਬ ਲੋਕਾਂ ਦੀ ਆਵਾਜ਼ ਚੱਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਉਲਟਾ ਸਾਨੂੰ ਡਰਾ ਰਹੇ ਨੇ ਕਿ ਤੂੰ ਫੋਨ ਕੱਟ ਦੇ, ਤਾਂ ਉਹ ਮੰਨ ਨਹੀਂ ਰਹੇ। ਸੋ ਦੋਸਤੋ, ਇਸ ਸੰਬੰਧੀ ਜਦੋਂ ਅਸੀਂ ਚੌਂਕੀ ਇੰਚਾਰਜ ਪ੍ਰੀਤਮ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਹਾਂਜੀ।
ਐਸਐਚਓ ਪ੍ਰੀਤਮ ਸਿੰਘ ਜੀ ਬੋਲ ਰਹੇ ਹੋ ਬਿਲਾਸਪੁਰ ਤੋਂ?
ਨਹੀਂ ਜੀ, ਚੌਂਕੀ ਇੰਚਾਰਜ ਬੋਲਦਾ ਜੀ ਬਿਲਾਸਪੁਰ।
ਹਾਂ, ਚੌਂਕੀ ਆ ਜੀ। ਸਰ, ਅ, ਸਾਡੇ ਕੋਲ ਨਾ, ਮੈਂ aone punjabi tv ਪਟਿਆਲਾ ਤੋਂ ਬੋਲਦਾ ਜੀ।
ਹਾਂਜੀ।
ਸਾਡੇ ਕੋਲ ਸਰ ਇੱਕ ਵੀਡੀਓ ਆਈ ਹੈ ਤੁਹਾਡੇ ਐਸਐਮ ਭੱਠਾ, ਉੱਥੇ ਨਾ ਉਹਨੇ ਆਪਣੇ ਗੁੰਡੇ ਬੁਲਾ ਕੇ ਬੰਦੇ ਕੁੱਟੇ ਆ ਤੇ ਅ, ਜਨਾਨੀ ਕੱਪੜੇ ਫਾੜੇ ਆ। ਤੁਹਾਡੇ ਕੋਲ ਐਮ ਆਰ ਵੀ ਆਈ ਹੈ। ਹੁਣ ਉਹ ਆਰੋਪ ਲਾ ਰਹੇ ਪੁਲਿਸ ਕਾਰਵਾਈ ਨਹੀਂ ਕਰ ਰਹੀ।
ਕੋਈ ਨਹੀਂ, ਮੈਂ ਕੱਲ੍ਹ ਵੀ ਜਾ ਕੇ ਆਇਆ, ਅੱਜ ਵੀ ਜਾਵਾਂਗਾ ਜੀ ਉਹਦੇ ਕੋਲੇ। ਕੱਲ੍ਹ ਵੀ ਮੈਂ ਜਾ ਆਇਆ ਕੱਲ੍ਹ।
ਤੇ ਸਰ ਮੈਂ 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 ਤੁਹਾਨੂੰ ਦੱਸ ਦੇਣਾ, ਭੱਠਾ ਮਾਲਕ ਨਾਲ ਮੇਰੀ ਦੋ ਮਿੰਟ ਪਹਿਲਾਂ ਗੱਲ ਹੋਈ ਹੈ, ਉਹ ਰਿਕਾਰਡਿੰਗ ਹੈ ਮੇਰੇ ਕੋਲ।
ਹੂੰ।
ਅਸੀਂ ਨਾ ਖਬਰ ਚਲਾਉਣੀ ਹੈ, ਅਸੀਂ ਪੁਲਿਸ ਦਾ ਪੱਖ ਲੈਣਾ ਜ਼ਰੂਰੀ ਸਮਝਦੇ ਹੁੰਦੇ ਹਾਂ, ਤੇ ਉਹ ਬੰਦਾ ਬੜਾ ਗ- ਬ- ਬਦਤਮੀਜ਼ੀ ਨਾਲ ਬੋਲਿਆ।
ਜੀ।
ਅਸੀਂ ਯਾਰ ਖਬਰ ਚਲਾਉਣੀ ਹੈ, ਤੁਸੀਂ ਕਦ ਤੱਕ ਕਾਰਵਾਈ ਕਰੋਗੇ? ਮੈਨੂੰ ਇਹਦਾ ਜਵਾਬ ਦਿਓ।
ਚਲਾ ਦਿਓ, ਕੋਈ ਨਹੀਂ, ਜੇ ਖਬਰ ਚਲਾ ਦਿਓ ਤੁਸੀਂ, ਚਲਾਉਣੀ ਖਬਰ ਤਾਂ ਕੋਈ ਨਹੀਂ, ਸਾਡੀ ਪ੍ਰੋਸੈਸ ਚੱਲੀ ਜਾਂਦਾ ਸਰ, ਅਸੀਂ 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 ਬੈਠੇ ਥੋੜ੍ਹਾ ਹਾਂ।
ਤੁਹਾਡਾ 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 ਪੱਖ- ਜੇ ਜੇਕਰ ਤੁਸੀਂ ਕਾਰਵਾਈ ਨਹੀਂ ਕਰਦੇ ਤਾਂ ਫਿਰ ਕੀ ਹੋਏਗਾ?
ਮੈਂ ਕਰ ਵੀ ਕੋਈ ਨਹੀਂ, ਮੈਂ ਜਵਾਬ ਦੇ ਦੂੰਗਾ ਜਿਹੜਾ ਵੀ, ਮੈਂ ਕਿਉਂ ਨਹੀਂ ਕਰਦਾ। ਮੈਂ ਮੈਂ ਤਾਂ ਜਾ ਕੇ ਆਇਆ, ਮੈਂ ਤਾਂ ਕੱਲ੍ਹ ਵੀ ਜਾ ਕੇ ਆਇਆ, ਅੱਜ ਵੀ ਜਾ ਕੇ ਆਇਆ, ਮੇਰਾ ਪੱਖ ਮੈਂ ਆਪੇ ਦੇ ਦੂੰਗਾ, ਕੋਈ ਚੱਕਰ ਨਹੀਂ।
ਸਰ, ਉਹ ਬੰਦੇ ਇਲਜ਼ਾਮ ਲਗਾ ਰਹੇ ਨੇ, ਦੇਖੋ ਜਨਾਨੀਆਂ ਕੱਪੜੇ ਫਟੇ ਆ, ਛੋਟੀ ਮੋਟੀ ਗੱਲ ਨਹੀਂ ਹੈ।
ਕੋਈ ਗੱਲ ਨਹੀਂ ਭਾਜੀ, ਤੁਸੀਂ ਪਤਾ ਕੀ ਗੱਲ ਆ ਭਾਜੀ,
ਉਹ ਤੁਹਾਡੇ ਤੁਹਾਡੇ ਤੇ ਪੁਲਿਸ ਜੇ ਸਰ ਜੇ ਪੁਲਿਸ ਹੀ ਜੇ ਪੁਲਿਸ ਹੀ ਲੋਕਾਂ ਦੇ ਨਾਲ ਨਹੀਂ ਖੜੀ, ਫਿਰ ਖੜਿਆ ਕੌਣ, ਮੈਨੂੰ ਦੱਸੋ ਨਾ। ਤੁਸੀਂ ਮੈਨੂੰ ਪੱਖ ਦਿਓ, ਮੈਂ ਹੁਣ ਖਬਰ ਚਲਾਣੀ ਨਾ, ਤੂੰ ਤੁਹਾਡਾ ਪੱਖ ਹੀ ਹੈ।
ਮੈਂ ਚਲਾ ਦਿਓ ਯਾਰ ਤੁਸੀਂ, ਮੈਂ ਤਾਂ ਤੁਹਾਨੂੰ ਦੱਸਤਾ ਵੀ ਕੋਈ ਨਹੀਂ, ਅਸੀਂ ਪੱਖ ਦੇ ਦਾਂਗੇ। ਅਸੀਂ ਇਸ ਤਰ੍ਹਾਂ ਫੋਨ ਤੇ ਨਹੀਂ ਦੇ ਸਕਦੇ, ਸਾਡੇ ਅਫਸਰਾਂ ਤੋਂ ਲਓ ਪੱਖ।
ਕਿਉਂਕਿ ਸਰ ਮੈਂ ਸਰ ਉੱਪਰ ਐਸਐਸਪੀ ਸਾਹਿਬ ਨਾਲ ਗੱਲ ਕਰਨੀ ਨਾ ਹੁਣੇ।
ਕੋਈ ਸਾਡੇ ਅਫਸਰਾਂ ਤੋਂ ਭਾਜੀ ਇਹ ਪੱਖ ਲੈ ਲਓ, ਅਸੀਂ ਤੁਹਾਡੇ ਲੈਵਲ ਤੇ ਪੱਖ ਨਹੀਂ ਦਿੰਦੇ, ਕੋਈ ਗੱਲ ਨਹੀਂ, ਨੋ ਪ੍ਰੋਬਲਮ।
ਜੀ।
ਹੈਲੋ, ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਅਹ ਮੈਂ ਸਤਪਾਲ ਭਾਜੀ ਕੇ ਘਰ ਅਹ ਜਿਹੜੇ ਹੈਗੇ ਆ ਸਰ, ਪਤਾ ਇਹ ਪੂਰੇ ਮਾਮਲੇ ਦੀ ਜਿਹੜੀ ਹੈਗੀ ਆ ਤੁਹਾਨੂੰ ਅਹ ਜਿਹੜੀ ਦੱਸਣਾ ਚਾਹੁੰਦਾ। ਇੱਥੇ ਸਾਡੇ ਕੋਲੇ ਮੁੰਡਾ ਜਿਹੜਾ ਅਹ ਸੋਨੀ ਹਿੰਮਤਪੁਰਾ ਜਿਹੜਾ ਹੈਗਾ ਜੀ, ਇੱਕ ਮਜ਼ਦੂਰ ਆਗੂ ਆ, ਨੌਜਵਾਨ ਆ ਜਿਹੜਾ ਹੈਗਾ, ਉਹਨੇ ਇਹ ਸਾਰੀ ਘਟਨਾ ਦੀ ਜਿਹੜੀ ਜਾ ਕੇ ਉੱਥੇ ਜਿਹੜੀ ਹੈਗੀ ਆ ਛਾਣਬੀਣ ਕੀਤੀ ਆ ਜੀ, ਤੇ ਅਸੀਂ ਵੀ ਉੱਥੇ ਪਹੁੰਚੇ ਆ।
ਜੀ
ਸਾਡੇ ਧਿਆਨ 'ਚ ਇਹ ਮੁੰਡੇ ਨੇ ਮਾਮਲਾ ਲੈ ਕੇ ਆਂਦਾ ਜੀ ਸਰ।
ਜੀ ਇਹ ਸਤਪਾਲ ਜੀ, ਹੋਇਆ ਕੀ ਕੁਛ ਹੈ ਸਾਰਾ ਕੁਝ ਸਾਡੇ ਦਰਸ਼ਕਾਂ ਨੂੰ ਦੱਸੋ।
ਇਹ ਸਰ ਮਾਮਲਾ ਇਹ ਸੀ ਵੀ ਇਹਨਾਂ ਦੇ ਕੋਈ ਰੇਟ ਦਾ ਜਿਹੜਾ ਇੱਟਾਂ ਦੀ ਜਿਹੜੀ ਇਹ ਪਥਾਈ ਕਰਦੇ ਆ, ਉਹਨਾਂ ਦੇ ਰੇਟ ਨੂੰ ਲੈਣ ਦੇਣ ਕਰਕੇ ਕੋਈ ਝਗੜਾ ਹੋ ਗਿਆ ਮਾਲਕਾਂ ਦੇ ਨਾਲ।
ਜੀ।
ਜਿਹੜਾ ਭੱਠਾ ਮਾਲਕ ਆ ਸੁਰਿੰਦਰ ਗਰਗ ਜੀ ਆ, ਉਹਨਾਂ ਦੇ ਨਾਲ ਜਿਹੜਾ ਇਹਨਾਂ ਦਾ ਲੈਣ ਦੇਣ ਦਾ ਕੋਈ ਝਗੜਾ ਹੋ ਗਿਆ ਤੇ ਸੁਰਿੰਦਰ ਗਰਗ ਨੇ, ਭੱਠਾ ਮਾਲਕ ਨੇ, ਤੇ ਜਿਹੜੇ ਉੱਥੇ ਮਸ਼ੀਨੇ ਕੋਈ ਮਸ਼ੀਨਾਂ ਚਲਾਉਂਦੇ ਆ ਜਾਂ ਜੇਸੀਬੀਆਂ ਚਲਾਉਂਦੇ ਆ, ਉਹਨਾਂ ਨੇ ਮਿਕਸਅਪ ਹੋ ਕੇ ਜਿਹੜੇ ਪ੍ਰਵਾਸੀ ਮਜ਼ਦੂਰ ਸੀ ਉਹਨਾਂ ਦੀ ਬਹੁਤ ਹੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਆ ਜੀ।
ਕਿੰਨੇ ਬੰਦੇ ਜ਼ਖਮੀ ਹੋਏ ਇਸ ਘਟਨਾ 'ਚ?
ਤਕਰੀਬਨ ਜਿਨ੍ਹਾਂ ਦੇ ਵਿੱਚ ਬਹੁਤ ਸਾਰੀਆਂ ਔਰਤਾਂ ਵੀ ਆ, ਤਕਰੀਬਨ ਪੰਦਰਾਂ ਵੀਹ ਬੰਦੇ ਜਿਹੜੇ ਹੈਗੇ ਆ, ਬਹੁਤ ਜ਼ਿਆਦਾ ਇਹ ਜਿਹੜੀ ਹੈਗੀ ਆ ਕੁੱਟਮਾਰ ਹੋਈ ਆ ਔਰ ਜ਼ਖਮੀ ਹੋਏ ਆ ਜੀ, ਬਹੁਤ ਖੂਨੀ ਝੜਪ ਹੋਈ ਆ ਉੱਥੇ ਜੀ।
ਤੇ ਤੇ ਇਹਨਾਂ ਨੇ ਕੋਈ ਐਮ ਐਲ ਆਰ ਵਗੈਰਾ ਕਟਾਈ ਹੈ, ਪੁਲਿਸ ਕੋਲ ਗਏ ਨੇ?
ਜੀ ਬਿਲਕੁਲ ਬਿਲਕੁਲ। ਪਹਿਲਾਂ ਤਾਂ ਸਰ ਜਿਹੜੀ ਸੰਬੰਧਿਤ ਚੌਂਕੀ ਸੀ ਇਸ ਭੱਠੇ ਨੂੰ ਲੱਗਦੀ ਆ, ਬਿਲਾਸਪੁਰ ਤੇ ਮਾਛੀਕਿਆਂ ਦੇ ਸੰਨ ਦੇ ਵਿੱਚ ਬਿਲਾਸਪੁਰ ਇੱਕ ਚੌਂਕੀ ਲੱਗਦੀ ਆ, ਜਿਹਦੇ ਇੰਚਾਰਜ ਸਰਦਾਰ ਪ੍ਰੀਤਮ ਸਿੰਘ ਜੀ ਆ, ਉਹਨਾਂ ਕੋਲ ਇਹ ਗਏ ਤੇ ਉਹਨਾਂ ਨੇ ਵੀ ਇਹਨਾਂ ਦਾ ਕਹਿਣਾ ਕਿ ਕੋਈ ਸੁਣਵਾਈ ਨਹੀਂ ਕੀਤੀ ਔਰ ਸੁਣਵਾਈ ਤੋਂ ਬਾਅਦ ਇਹ ਉਸ ਤੋਂ ਬਾਅਦ ਦੁਬਾਰਾ ਵਾਪਸ ਆਉਂਦਿਆਂ ਦੀ ਜਿਹੜੀ ਹੈਗੀ ਆ ਫੇਰ ਦੁਬਾਰਾ ਕੁੱਟਮਾਰ ਹੋਈ ਆ ਔਰ ਬੜੀ ਮੁਸ਼ਕਲ ਦੇ ਨਾਲ ਪੂਰੀ ਰਾਤ ਇਹਨਾਂ ਨੇ ਇੱਕ ਮੱਕੀ ਦੇ ਖੇਤਾਂ ਦੇ ਵਿੱਚ ਬਹਿ ਕੇ ਆਪਣੀ ਰਾਤ ਗੁਜ਼ਾਰੀ ਆ।
ਜੀ।
ਔਰ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਸੁਬਾਹ ਜਦੋਂ ਗੁਰਦੁਆਰੇ ਦੇ ਵਿੱਚ, ਮਾਛੀਕਿਆਂ ਦਾ ਗੁਰਦੁਆਰਾ, ਗੁਰੂ ਘਰ ਦੇ ਵਿੱਚ ਆਪਣੀ ਜਾਨ ਬਚਾ ਕੇ ਉੱਥੇ ਸ਼ਰਨ ਲਈ ਹੈ ਜੀ।
ਕਿ ਜੋ ਸਾਡੇ ਕੋਲ ਹੁਣ ਤੱਕ ਦੀ ਖਬਰ ਆ ਰਹੀ ਹੈ, ਅਪਡੇਟ ਆ ਰਹੀ ਹੈ ਕਿ ਉਹਨਾਂ ਪ੍ਰਵਾਸੀ ਮਜ਼ਦੂਰਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ, ਉਹ ਖੇਤਾਂ ਵਿੱਚ ਰਾਤ ਕੱਟੀ ਹੈ, ਗੁਰਦੁਆਰੇ ਡਰ ਕੇ ਰਹਿ ਰਹੇ ਨੇ ਅਤੇ ਉਲਟਾ ਇੱਕ ਪਿੰਡ ਦਾ ਸਰਪੰਚ ਹੈ ਜਿਹੜਾ ਕਿ ਉਹਨਾਂ ਨੂੰ ਮਜਬੂਰ ਕਰ ਰਿਹਾ ਜ਼ਬਰਦਸਤੀ ਵੀ ਤੁਸੀਂ ਕੰਪਰੋਮਾਈਜ਼ ਕਰ ਲਓ। ਯਾਨੀ ਕਿ ਇੱਕ ਗਰੀਬ ਬੰਦਾ ਆਪਣਾ ਹੱਕ ਮੰਗ ਰਿਹਾ ਹੈ ਤਾਂ ਹੁਣ ਉਸ ਦੇ ਖਿਲਾਫ ਜਿੱਥੇ ਭੱਠਾ ਮਾਲਕ ਤਾਂ ਖੜਾ ਹੀ ਸੀ, ਪੁਲਿਸ ਪ੍ਰਸ਼ਾਸਨ ਵੀ ਖੜ ਗਿਆ। ਕਹਿੰਦੇ ਪੁਲਿਸ ਰਾਖੀ ਕਰਦੀ ਹੈ, ਪਰ ਰਾਖੇ ਜਦੋਂ ਰਾਖੇ ਹੀ ਬਣ ਜਾਣ ਦੁਸ਼ਮਣ ਆਮ ਲੋਕਾਂ ਦੇ ਤਾਂ ਫਿਰ ਆਮ ਲੋਕ ਕਿੱਥੇ ਜਾਣਗੇ? ਤੇ ਉਲਟਾ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ ਕਿ ਤੁਸੀਂ ਕੰਪਰੋਮਾਈਜ਼ ਕਰੋ।
ਦੋਸਤੋ, ਇੰਨਾ ਹੀ ਨਹੀਂ, ਜਦੋਂ ਅਸੀਂ ਇਸ ਖਬਰ ਬਾਰੇ ਗੱਲਬਾਤ ਕੀਤੀ ਭੱਠਾ ਮਾਲਕ ਨਾਲ ਤਾਂ ਤੁਸੀਂ ਉਹ ਵੀ ਸੁਣਿਆ ਕਿ ਭੱਠਾ ਮਾਲਕ ਕਿੱਦਾਂ ਬੋਲ ਰਿਹਾ ਹੈ। ਇਸ ਦਾ ਮਤਲਬ ਉਸ ਦੀ ਕਿਸੇ ਵੱਡੇ ਮੰਤਰੀ ਨਾਲ ਸਾਠਗਾਂਠ ਹੈ, ਉਹਨੂੰ ਉੱਪਰੋਂ ਕੋਈ ਉਹਦੇ ਸਿਰ ਤੇ ਚੰਗਾ ਹੱਥ ਹੈ ਜਾਂ ਉਹਦੀ ਪੁਲਿਸ ਨਾਲ ਮਿਲੀ ਭੁਗਤ ਸਾਹਮਣੇ ਆ ਰਹੀ ਹੈ, ਜਿਹੜਾ ਦੋ ਦਿਨ ਬੀਤਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ। ਸੋ ਤੁਸੀਂ ਖਬਰ ਦੇਖੋ ਦੋਸਤੋ ਤੇ ਕਮੈਂਟ ਕਰੋ, ਅਜਿਹੇ ਪੁਲਿਸ ਵਾਲੇ ਜਿਹੜੇ ਕਿ ਅਮੀਰ ਲੋਕਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੇ ਅਤੇ ਗਰੀਬ ਲੋਕਾਂ ਦੀ ਕੁੱਟਮਾਰ ਦੇਖ ਕੇ ਵੀ ਚੁੱਪ ਬੈਠੇ ਰਹਿੰਦੇ ਨੇ, ਕਿਉਂਕਿ ਅਜਿਹਾ ਹੋਣ ਦੇ ਨਾਲ ਕਈ ਜਿਹੜੇ ਚੰਗੇ ਪੁਲਿਸ ਵਾਲੇ ਆ, ਉਹ ਵੀ ਦੋਸਤੋ ਬਦਨਾਮ ਹੁੰਦੇ ਨੇ। ਇਸ ਖਬਰ ਦੀ ਜੋ ਵੀ ਅਗਲੀ ਅਪਡੇਟ ਹੋਏਗੀ, ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਾ ਕਰੇਗਾ aone punjabi tv. ਮੈਨੂੰ ਦਿਓ ਫਿਲਹਾਲ ਲਈ ਇਜਾਜ਼ਤ, ਧੰਨਵਾਦ।